ਆਇਆ ਤੂੰ ਹੀ। ਉਹ ਤੇ ਆ ਗਿਆ। ਉੱਥੇ ਹੀ, ਉੱਥੇ ਹੀ ਮੈਂ ਆ ਗਿਆ। ਠੀਕ ਹੈ। ਚੱਲ ਨਾਲ ਆ ਜੀਂ ਤੂੰ, ਡਰ ਲੱਗਦਾ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਘੋਲ ਨਹੀਂ ਥੰਮਣਗੇ।
ਘਰ ਘਰ ਯੋਧੇ ਜੰਮਣਗੇ।
ਲੋਕ ਘੋਲ ਨਹੀਂ ਥੰਮਣਗੇ।
ਘਰ ਘਰ ਯੋਧੇ ਜੰਮਣਗੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਲੋਕ ਤਾਕਤਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਤਾਕਤਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ।
ਲੋਕ ਘੋਲ ਨਹੀਂ ਥੰਮਣਗੇ।
ਘਰ ਘਰ ਥੰਮਣਗੇ।
ਲੋਕ ਘੋਲ ਨਹੀਂ ਥੰਮਣਗੇ।
ਘਰ ਘਰ ਯੋਧੇ ਜੰਮਣਗੇ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪ ਕਰੋ।
ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਤਾਕਤਾਂ ਜਿੰਦਾਬਾਦ।
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਕਟਰਾ ਐਕਸਪ੍ਰੈਸ ਵੇ ਤੇ ਖੜ੍ਹੇ ਆ ਸਾਥੀਓ, ਸਾਹਮਣੇ ਤੇਈਪੁਰ ਪਿੰਡ ਹੈਗਾ, ਜਿੱਥੇ ਕਿ ਸਾਡੇ ਘੱਗੇ ਧਰਨਾ ਜਿਹੜਾ ਚੱਲ ਰਿਹਾ ਸੀ ਇਹਨਾਂ ਦੀ ਨਜਾਇਜ਼ ਮਾਈਨਿੰਗ ਨੂੰ ਲੈ ਕੇ।
20 ਦਿਨ ਲਗਾਤਾਰ ਅਸੀਂ ਉੱਥੇ ਬੈਠ ਰਹੇ ਹਾਂ ਆਪਣਾ ਮੰਗਾਂ ਨੂੰ ਲੈ ਕੇ, ਜੋ ਕਿ ਸਾਡੀਆਂ ਕਮਿਸ਼ਨਰ ਸਾਹਿਬ ਦੇ ਕੇਸਾਂ ਦੇ ਅਵਾਰਡ, ਇੱਕ ਸਾਡੇ ਕਿਸਾਨ ਸਾਥੀ ਦੀ ਜਿਹੜੀ 2.5 ਸਾਲ ਤੋਂ ਕੋਰਟ 'ਚ ਜਮ੍ਹਾਂ ਪਈ ਪੈਂਡਿੰਗ ਪੇਮੈਂਟ, ਪਾਈਪਲਾਈਨਾਂ ਦਾ ਅਵਾਰਡ, ਰਸਤਿਆਂ ਸੰਬੰਧੀ ਦਿੱਕਤਾਂ ਤੇ ਹੋਰ ਅਨੇਕਾਂ ਜਿਹੜੀਆਂ ਨਹਿਰੀ ਪਾਣੀ ਦੀਆਂ ਸਮੱਸਿਆਵਾਂ ਨੇ ਆਦਿ ਮੰਗਾਂ ਜੋ ਇਸ ਰੋਡ ਨਾਲ ਜੁੜਦੀਆਂ ਨੇ, ਉਹਨਾਂ ਨੂੰ ਲੈ ਕੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 3-4 ਸਾਲ ਤੋਂ ਜਿਹੜਾ ਸੰਘਰਸ਼ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਵਿੱਢਿਆ ਹੋਇਆ ਹੈ। ਸਾਡੀ ਰੋਡ ਕਿਸਾਨ ਕਮੇਟੀ ਨੇ ਪਿਛਲੇ ਦਿਨੀ ਘੱਗੇ ਇਹਨਾਂ ਦੀ ਨਜਾਇਜ਼ ਮਾਈਨਿੰਗ ਕਰਦੀ ਜਿਹੜੀ ਮਸ਼ੀਨਰੀ ਰੋਕੀ ਸੀ, ਪਰ ਅਧਿਕਾਰੀਆਂ ਵੱਲੋਂ ਸਾਨੂੰ ਕੋਈ ਠੋਸ ਗੱਲਬਾਤ ਨਹੀਂ ਆਈ, ਨਾ ਹੀ ਸਾਡੇ ਮਸਲਿਆਂ ਦਾ ਹੱਲ ਹੋਇਆ, ਜਿਸ ਕਰਕੇ ਮਜਬੂਰਨ ਸਾਨੂੰ ਤੇਈਪੁਰ ਪਿੰਡ, ਜਿੱਥੇ ਕਿ ਇਹਨਾਂ ਦਾ ਕੰਮ ਚੱਲ ਰਿਹਾ ਸੀ ਸੜਕ ਦੀ ਉਸਾਰੀ ਦਾ, ਉਹ ਸਾਰੇ ਕੰਮ ਨੂੰ ਅਸੀਂ ਕੱਲ ਜਿਹੜਾ ਜਥੇਬੰਦਕ ਢਾਂਚੇ ਨਾਲ ਰੋਕਿਆ ਤਾਂ ਕਿ ਆਪਣੀਆਂ ਮੰਗਾਂ ਦੀ ਪ੍ਰਾਪਤੀ ਕਰ ਸਕੀਏ। ਰਾਹਗੀਰਾਂ ਵਾਸਤੇ ਰਸਤਾ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਕਿ ਜਿਸ ਤਰ੍ਹਾਂ ਦੀਆਂ ਮਾਰੂ ਨੀਤੀਆਂ ਤੁਸੀਂ ਕਲੈਕਟਰੇਟ ਬਣਾ ਕੇ ਸਾਡੇ ਤੇ ਥੋਪੀਆਂ ਨੇ, ਜਦੋਂ ਕਿ ਮਹਿਜ ਇੱਕ 14,12,000 ਰਾਸ਼ੀ ਤੇ ਸਾਡੀ 11 ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਹੈ, ਤਾਂ ਇਸ ਤਰ੍ਹਾਂ ਦੀਆਂ ਮਾਰੂ ਨੀਤੀਆਂ ਜਿਹੜੀਆਂ ਬੰਦ ਕਰਕੇ ਕਲੈਕਟਰੇਟ ਵਧਾ ਕੇ ਜੋ ਐਸਟੀ ਕਲੈਕਟਰੇਟ ਨੇ ਪਿੰਡਾਂ 'ਚ ਉਹ ਕੀਤੇ ਜਾਣ ਤੇ ਸਟਾਂਪ ਡਿਊਟੀ ਜਿਹੜੀ ਹੈ, ਜਿਹਦੇ ਰਾਹੀਂ ਸਾਨੂੰ ਚੋਰ ਬਣਾਇਆ ਜਾ ਰਿਹਾ ਹੈ, ਉਹ ਸਟਾਂਪ ਡਿਊਟੀ ਘਟਾਈ ਜਾਵੇ। ਧੰਨਵਾਦ।